ਮੈਂ ਇਹਨੂੰ ਚਾਰ ਸੌ ਵੀਹ ਚ ਇਹਨੂੰ ਕਰਾਉਣੀ ਅੰਦਰ ਆ, ਜਿਹੜੀ ਗੰਦ ਪਾਇਆ ਇਹਨਾਂ ਨੇ।
ਇਹ ਤੇ ਵੀ ਸੱਠ ਦੀ ਕੱਟੀ ਆ।
ਤੈਨੂੰ ਮੈਂ ਭੇਜਦੀ ਤੈਨੂੰ ਅੰਦਰ, ਤੇਰੇ ਤੇ ਕਰਾਉਣੀ ਪਰਚਾ। ਕਣਕ ਪਾ- ਕਣਕ ਇਹ ਖਾਈ ਜਾਂਦਾ ਸਾਰੀ।
ਮੈਮ, ਕੀ ਕਿਹਾ ਕਿ ਕਣਕ ਦੇਣੀ ਮੈਂ ਮੈਂ ਵੀ ਹੋਈ, ਮੈਂ ਉੱਤੇ ਦੱਸਣ ਲੱਗਾ।
ਕੀ ਕਿਹਾ ਤੂੰ? ਡਰਾਮੇ ਕਰਦਾ ਤੂੰ ਆ।
ਦਾਣੇ ਦਾਣੇ ਦਾਣੇ, ਕਹਿੰਦੇ ਜਿਨ੍ਹਾਂ ਦੇ ਕੋਠੀ ਦਾਣੇ ਉਹਨਾਂ ਦੇ ਕਮਲੇ ਵੀ ਸਿਆਣੇ। ਪਰ ਇਹ ਤਾਂ ਡੀਪੂ ਹੋਲਡਰ ਹੀ ਸਿਆਣਾ ਬਣਿਆ ਫਿਰਦਾ ਸੀ, ਪਰ ਉੱਥੇ ਪਹੁੰਚ ਗਈ ਆਪ ਵਾਲੀ ਬੀਬੀ। ਤਸਵੀਰਾਂ ਨੇ Jalandhar ਕੈਂਟ ਦੀਆਂ। ਕੈਂਟ ਹਲਕੇ ਦੇ ਜੰਡਿਆਲਾ ਦੇ ਵਿੱਚ ਇੱਕ ਡੀਪੂ ਹੋਲਡਰ ਲੋਕਾਂ ਨੂੰ ਵੱਧ ਪਰਚੀਆਂ ਕੱਟ ਕੇ ਘੱਟ ਕਣਕ ਦੇ ਰਿਹਾ ਸੀ। ਇਸ ਗੱਲ ਦੀ ਜਾਣਕਾਰੀ ਜਦੋਂ ਆਮ ਆਦਮੀ ਪਾਰਟੀ ਦੇ Jalandhar ਕੈਂਟ ਦੇ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਨੂੰ ਲੱਗੀ ਤਾਂ ਉਹ ਫਿਰ ਮੌਕੇ ਤੇ ਪਹੁੰਚ ਗਏ। ਬਸ ਫੇਰ ਕੀ ਸੀ, ਮੌਕੇ ਤੇ ਪੈ ਗਿਆ ਖਲਾਰਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ ਕੀ ਕੁਝ ਹੋਇਆ, ਕਿਵੇਂ ਬੀਬੀ ਰਾਜਵਿੰਦਰ ਕੌਰ ਥਿਆੜਾ ਨੇ ਡੀਪੂ ਹੋਲਡਰ ਨੂੰ ਰੰਗੇ ਹੱਥ ਫੜਿਆ ਤੇ ਨਾਲ ਹੀ ਸੱਦ ਲਈ ਪੁਲਿਸ, ਪੁਲਿਸ, ਪੁਲਿਸ।
ਨਹੀਂ ਹੋਈ, ਉਹਨਾਂ ਨੂੰ ਦਾਣੇ ਹੀ ਨਹੀਂ ਦੇਣੇ, ਜਾਂ ਉਹਨਾਂ ਨੂੰ ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਦੇ ਚਾਰ ਮੈਂਬਰ ਆ, ਉਹਨਾਂ ਨੂੰ ਤਿੰਨਾਂ ਨੂੰ ਦੇਣੇ ਆ, ਇੱਕ ਨੂੰ ਨਹੀਂ ਦੇਣੇ। ਲੈ ਬਈ ਹੁਣ ਪਰਚੀ ਪਰਚੀ ਤਾਂ ਇਹਦੇ ਕੋਲ ਜਿਹੜੀ ਹੈਗੀ ਆ, ਇਹ- ਇਹਨੇ ਜਿਹੜੀਆਂ ਪਰਚੀਆਂ ਤੇ ਤਾਂ ਸਭ ਨਾਮ ਮਿਟਾਏ ਹੋਏ ਆ।
ਸੁਣ ਲੈ ਜੀ।
ਮੈਂ ਜੰਡਿਆਲੇ ਖੜੀ ਆ, ਇੱਕ ਦੀ ਵੀ ਪਰਚੀ ਨਹੀਂ ਮਿਲ ਰਹੀ। ਇੱਕ ਮੇਰੇ ਪਾਪਾ ਜੀ ਕੋਲ ਖੜੇ ਨੇ, ਉਹਨਾਂ ਦੇ ਪਚੱਤਰ ਕਿਲੋ ਦਾਣੇ ਮਿਲਣੇ ਚਾਹੀਦੇ ਸੀ, ਇਹਨੇ ਉਹਨਾਂ ਨੂੰ ਪੰਤਾਲੀ ਕਿਲੋ ਦਿੱਤੇ ਆ। ਇੱਕ ਮੈਡਮ ਮੈਂ- ਖੜੇ ਨੇ, ਉਹਨਾਂ ਨੂੰ ਚਾਰ ਜੀਆਂ ਦੇ ਦਾਣੇ ਮਿਲਣੇ ਚਾਹੀਦੇ ਸੀ, ਉਹਨਾਂ ਨੂੰ ਇਹਨੇ ਤਿੰਨਾਂ ਦੇ ਦੇ ਕੇ ਤੋੜ ਦਿੱਤਾ ਕਿ ਤੁਹਾ ਇੱਕ ਦੇ ਨਹੀਂ ਮਿਲਣੇ। ਇਹ ਤਾਂ ਮੈਨੂੰ ਦੱਸ ਦਿਓ ਜੇ ਹੈਗਾ ਕਿਤੇ।
ਘੱਟੋ ਘੱਟ ਪੰਜਾਹ ਸੌ ਮੈਂਬਰ ਇਦਾਂ ਦਾ ਹੈ।
ਆ ਲਓ ਖੜਾ ਕੋਲ, ਦੱਸੋ ਬਈ, ਦੱਸ ਬੋਲ।
ਹੈਲੋ, ਹੈਲੋ, ਹਾਂਜੀ ਸਰ, ਹਾਂਜੀ ਹਾਂਜੀ। ਸਰ, ਮੈਂ ਵੀ ਉਹੀ ਕਿਹਾ ਕਿ ਕਣਕ ਦੇਣੀ ਮੈਂ ਮੈਂ ਵੀ ਹੋਈ, ਮੈਂ ਉੱਤੇ ਦੱਸਣ ਲੱਗਾ।
ਕੀ ਕਿਹਾ ਤੂੰ? ਡਰਾਮੇ ਕਰਦਾ ਤੂੰ। ਆ ਦੇਖੋ, ਰਾਜਕੌਰ ਦੀ ਪਰਚੀ ਕੱਟੀ। ਰਾਜਕੌਰ ਜੀ, ਕਿੰਨੇ ਦਾਣੇ ਮਿਲੇ ਤੁਹਾਨੂੰ ਦੱਸੋ। ਰਾਜਕੌਰ ਜੀ ਕਿੱਥੇ ਨੇ?
ਕਿੱਥੇ ਦਾ ਰਾਜਕੌਰ?
ਰਾਜਕੌਰ ਜੀ ਕਿੰਨੇ ਇੱਥੇ ਦੱਸੋ ਮੈਨੂੰ ਕਿੰਨੇ ਦਾਣੇ ਮਿਲੇ ਤੁਹਾਨੂੰ?
ਸਾਡੇ ਸੱਠ ਬਣਦੇ ਸੀਗੇ, ਮੈਂ ਪੰਤਾਲੀ ਦਿੱਤੇ ਆ।
ਤੁਹਾਨੂੰ ਇੱਧਰ ਨੂੰ ਮੂੰਹ ਕਰਕੇ ਦੱਸੋ, ਕਿੰਨੇ ਮੈਂ- ਕਿੰਨੇ ਦਿੱਤੇ?
ਸੱਠ ਬਣਨੇ ਸੀ, ਪੰਤਾਲੀ ਦਿੱਤੇ ਆ।
ਆਹ ਦੇਖੋ ਪਰਚੀ ਜਿਹੜੀ ਆ ਜੀ, ਇਹਨੇ ਪਰਚੀ ਜਿਹੜੀ ਆ, ਪਰਚੀ ਸੱਠ ਦੀ ਕੀਤੀ ਹੋਆ ਤੇ ਪੰਤਾਲੀ ਕਿਲੋ ਦਾਣੇ ਦਿੱਤੇ ਆ।
ਹਾਂਜੀ।
ਆਹ ਦੇਖ, ਆਹ ਦੇਖੋ ਨਾ ਜਤਿੰਦਰ ਜੀ, ਪ- ਪਰਚੀ ਸੱਠ ਦੀ ਆ ਮੇਰੇ ਹੱਥ ਦੇ ਵਿੱਚ, ਦਾਣੇ ਉਹਨਾਂ ਨੂੰ ਪੰਤਾਲੀ ਕਿਲੋ ਦੇ ਰਿਹਾ।
ਸੱਠ ਦੀ ਸੱਠ ਦੀ।
ਆ ਜਾਓ, ਰੁਕ ਜਾਓ।
ਤੁਸੀਂ ਵੀ ਆ ਮੋਰੇ।
ਕਰਦਾ ਮੈਂ ਇਹਨੂੰ ਚਾਰ ਸੌ ਵੀਹ ਚ ਇਹਨੂੰ ਕਰਾਉਣੀ ਅੰਦਰ ਆ, ਜਿਹੜੀ ਗੰਦ ਪਾਇਆ ਇਹਨਾਂ ਨੇ।
ਰਾਜਵਿੰਦਰ ਕੌਰ ਇਹ ਤੇ ਵੀ ਸੱਠ ਦੀ ਕੱਟੀ ਆ।
ਤੈਨੂੰ ਮੈਂ ਭੇਜਦੀ ਤੈਨੂੰ ਅੰਦਰ, ਤੇਰੇ ਤੇ ਕਰਾਉਣੀ ਪਰਚਾ। ਕਣਕ ਪਾ- ਕਣਕ ਇਹ ਖਾਈ ਜਾਂਦਾ ਸਾਰੀ। ਅੱਗੇ ਵੀ ਮੈਨੂੰ ਕੰਪਲੇਂਟ ਆਈ ਸੀ, ਮੈਂ ਤੈਨੂੰ ਕਿਹਾ ਸੀ, ਵਾਰਨਿੰਗ ਦਿੱਤੀ ਸੀ।
ਪਿਛਲੀ ਵਾਰੀ ਵੀ ਇਦਾਂ ਕੀਤਾ, ਪਿਛਲੇ ਦੋ ਤਿੰਨ ਟਰਮਾਂ ਤੋਂ ਇਦਾਂ ਹੀ ਕਰ ਰਿਹਾ ਜੀ ਇਹ।
ਨਹੀਂ ਤੁਹਾਨੂੰ ਕਿਹਾ ਕਿ ਦਾਣੇ ਦੇਣੇ ਆ।
ਤੁਸੀਂ ਪਰਚੀ ਕਿੱਦਾਂ, ਤੂੰ ਪਰਚੀ ਕਿੱਦਾਂ ਸੱਠ ਦੀ ਕੱਟੀ, ਮੈਨੂੰ ਇਹ ਦੱਸ।
ਸਰ ਨੇ ਕਨਵੇ ਕੀਤਾ ਸੀਗਾ, ਹੁਣ ਤੁਹਾਨੂੰ ਉਹੀ ਕਹਿੰਦੇ।
ਸਰ ਸਰ ਤਾਂ ਲਾਈਨ ਤੇ ਆ, ਉਹ ਤਾਂ ਕਹਿੰਦੇ ਏਦਾਂ ਦੀ ਕੋਈ ਗੱਲ ਹੀ ਨਹੀਂ।
ਉਹੀ ਮੈਂ ਕਹਿੰਦਾ, ਸਰ ਕਹਿੰਦੇ ਸੀ ਕੇਵਾਈਸੀ ਕਰਾ ਕੇ ਫਿਰ ਦੇ ਦਿਓ। ਮੈਂ ਹੁਣ ਹਰੇਕ ਨੂੰ ਇਹੀ ਕਹਿੰਦਾ ਕੇਵਾਈਸੀ ਕਰਾ।
ਤੂੰ ਮੇਰੀ ਗੱਲ, ਤੂੰ ਗੱਲ ਸੁਣ ਜਿਹੜੀ ਮੈਂ ਗੱਲ ਕਰਦੀ ਆ। ਸੱਠ ਕਿਲੋ ਦੀ ਪਰਚੀ ਆ, ਸੱਠ ਕਿਲੋ ਤੂੰ ਪੰਤਾਲੀ ਕਿੱਦਾਂ ਦਿੱਤੇ?
ਹਾਂਜੀ, ਹਾਂਜੀ, ਹਾਂਜੀ।
ਇਹ ਸਰ ਨੇ ਕਿਹਾ ਸੀ ਤੈਨੂੰ ਕਿ ਤੂੰ ਪੰਤਾਲੀ ਦੇਣੇ ਆ?
ਮੈਂ ਉਹੀ ਕਹਿੰਦਾ, ਉਹ ਕਹਿੰਦੇ ਸੀ ਕੇਵਾਈਸੀ ਕਰਾ ਕੇ ਉਹਨਾਂ ਦੇ ਦਿਓ। ਮੈਂ ਹੁਣ
ਤੂੰ ਗੱਲ ਨੂੰ ਬਦਲਣਾ, ਤੈਨੂੰ ਮੈਂ ਇਹ ਪੁੱਛਿਆ ਸੱਠ ਕਿਲੋ ਦੇ ਪੰਤਾਲੀ ਕਿੱਦਾਂ ਦਾਣੇ ਦਿੱਤੇ ਤੂੰ?
ਮੈਂ ਉਹੀ ਇਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਕੀ ਕਿਹਾ ਸੀ, ਕਿੱਥੇ ਗਏ?
ਦੇਖੋ ਜਤਿੰਦਰ ਜੀ, ਪਰਚੀ ਕੱਟੀ ਉਹਨੇ ਸੱਠ ਦੀ ਤੇ ਦਾਣੇ
ਪ੍ਰਧਾਨ ਜੀ, ਚੁੱਪ ਕਰਾਓ ਇੱਕ ਮਿੰਟ।
ਕਿੱਥੇ ਤੁਹਾਡੇ ਸੀ?
ਦਿੱਤੇ ਉਹਨਾਂ ਨੂੰ ਪੰਤਾਲੀ।
ਕਿੱਥੇ ਗਏ?
ਪਾਰਟੀ ਚਾਰ ਮੈਂਬਰਾਂ ਦੀ ਲੈ ਕੱਟੀ ਆ, ਚਾਰ ਮੈਂਬਰਾਂ ਦੇ।
ਤੁਹਾਡੇ ਸੀ ਹਨਾ?
ਤੇ ਮੈਂ ਪੰਤਾਲੀ ਕਿੱਦਾਂ ਦਿੱਤੇ ਮੈਨੂੰ ਇਹ ਦੱਸੋ, ਮੈਂ ਤਾਂ ਉਹ ਬਾਹਰੋਂ ਲੈ ਕੇ ਆਈ ਹਾਂ ਤਾਂ ਰੋਡ ਤੇ ਜਾਂਦੇ ਪਏ ਸੀ, ਉੱਥੋਂ ਲੈ ਕੇ ਆਈ।
ਤੇ ਤੁਹਾਨੂੰ ਤੁਹਾਨੂੰ ਕੀ ਕਿਹਾ ਸੀਗਾ ਮੈਂ? ਮੈਂ ਕਿਹਾ ਸੀ ਕੇਵਾਈਸੀ ਕਰਾ ਲਓ, ਕੇਵਾਈਸੀ ਕਰਾ ਲਓ ਤੇ ਲੈ ਲਿਓ। ਮੈਂ ਕਿਹਾ ਨਹੀਂ ਸਾਰਿਆਂ ਨੂੰ ਇਹੀ ਕਹਿੰਦਾ ਆ। ਆ ਆਪਣੇ ਪੰਚ ਸਾਹਿਬ ਨਾਲ ਆ, ਪੁੱਛ ਲਓ ਇਹਨਾਂ ਨੂੰ ਕੀ ਕਿਹਾ ਮੈਂ।
ਹੁਣ ਕਿਉਂ ਨਹੀਂ ਦਿੱਤਾ ਤੂੰ ਪਰਚੀ ਜਦ ਕੱਟੀ ਨੂੰ?
ਮੈਂ ਉਹੀ ਕਹਿੰਦਾ ਕੇਵਾਈਸੀ ਨਹੀਂ ਕਰਾਈ ਸੀ, ਕਰਾਉਂਦੇ ਨਹੀਂ ਲੋਕੀ, ਤਾਂ ਕਰਕੇ ਬਸ ਉਹ ਨਹੀਂ।
ਤੈਨੂੰ ਮੈਂ ਜਿਹੜੀ ਗੱਲ ਪੁੱਛਦੀ ਆ, ਆਹ ਪਰਚੀ ਸੱਠ ਕਿਲੋ ਦੀ ਕੱਟੀ, ਤੂੰ ਪੰਤਾਲੀ ਕਿਉਂ ਦਿੱਤਾ?
ਉਹਦਾ ਪਰਚੀ ਘੱਟ ਕੱਢ ਫਿਰ।
ਮੈਂ ਮੈਂ ਉਹੀ ਕਿਹਾ ਸੀ ਕੇਵਾਈਸੀ ਕਰਾ ਲਓ, ਲੈ ਜਾਓ। ਮੈਂ ਮਨਾ ਥੋੜਾ ਕਰ।
ਤੂੰ ਮੈਂ ਹੁਣ ਨਾ ਤੈਨੂੰ ਤੈਨੂੰ ਮੈਂ ਦੱਸੀ ਜਾਣੀ ਇਹਨੂੰ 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 ਤੋਰ, ਉਹਨੂੰ ਬੁਲਾ ਇਹਨੂੰ ਅਹ ਜਿਹੜੀ
ਪਰਚੀ ਤੇ ਜਦ ਚਾਰ ਚੜੇ ਆ, ਚਾਰ ਮੈਂਬਰਾਂ
ਸੱਠ ਕਿਲੋ ਪਾਉਣ ਡਿਆ ਦਾਣੇ ਬਾਈ, ਤੂੰ ਪੰਤਾਲੀ ਕਿਲੋ ਬੰਦ ਕਰਨ ਦੇਣ ਡਿਆ।
ਪਰਚੀ ਤੇ ਜਦ ਚਾਰ ਚੜੇ ਆ, ਪਰਚੀ ਕਢਾਈ ਆ।
ਉਹਨੂੰ ਗੁਲਜ਼ਾਰ ਨੂੰ ਬੁਲਾ, ਗੁਲਜ਼ਾਰ ਨੂੰ ਤਾਂ ਲੈ ਕੇ ਜਾ, ਤੂੰ ਫਰਾਡ ਕਰਦਾ ਹੈ ਜਿਹੜਾ
ਉਹ ਤਾਂ ਸੱਠ ਕਿਲੋ ਪੈਣੇ ਤੇਰੇ ਖਾਤੇ 'ਚ, ਤਾਂ ਸੱਠ ਕਿਲੋ ਪੈਣ ਡੇ ਆ।
ਆ ਲਿਆ ਪਾਣੀ ਦੇ ਘੁੱਟ ਕੇ।
ਤੇਰੀ ਤੇਰੀ ਤਾਂ ਮੈਂ।
ਇਹਦੇ ਖਾ।